ਮੱਥੇ ਦੀ ਲਕੀਰ ਇਹ ਵੀ ਨਾਂ ਤੇਰੀ ਐ। ਤੇਰਾ ਕੋਈ ਨਹੀਂ ਯਾਰਾ ਓਏ ਇਸ ਦੁਨੀਆ ਉੱਤੇ, ਉਹਨੂੰ ਸਾਂਭ ਲਾ ਤੂੰ ਜਿੰਨਾ ਚਿਰ ਮਾਂ ਤੇਰੀ ਐ। ਜਦੋਂ
ਵੀਡੀਓ ਤੁਸੀਂ ਦੇਖਿਆ ਕਿ ਪੁੱਤ ਆਪਣੀ ਮਾਂ ਨੂੰ ਕਈਆਂ ਸਾਲਾਂ ਬਾਅਦ ਆਪਣੇ ਕੋਲ ਵਿਦੇਸ਼ ਬੁਲਾਉਂਦਾ, ਤਾਂ ਦੇਖੋ ਕਿਵੇਂ ਏਅਰਪੋਰਟ ਤੇ ਜਦੋਂ ਪੁੱਤ ਆਪਣੀ ਮਾਂ ਨੂੰ ਦੇਖਦਾ ਤੇ ਭੱਜ ਕੇ ਪੈਰਾਂ ਵਿੱਚ ਡਿੱਗ ਪੈਂਦਾ। ਇਹ ਨੇ ਚੰਗੇ ਮਾਂ ਪਿਓ ਦੇ ਚੰਗੇ ਸੰਸਕਾਰ। ਬਹੁਤ ਔਖਾ ਇੰਨੇ ਟਾਈਮ ਆਪਣੇ ਮਾਂ ਪਿਓ ਤੋਂ ਦੂਰ ਰਹਿਣਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।